ਹੈਲੋ, ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਖੋ, ਤੁਸੀਂ ਅਕਸਰ ਮੈਨੂੰ ਪੁੱਛਦੇ ਹੋ ਹਨਾ ਵੀ ਦੀਦੀ, ਜਿਹੜੀਆਂ ਤੁਸੀਂ ਹਨਾ ਦੱਸਦੇ ਹੋ, ਇਹ ਗੁਰਬਾਣੀ ਨਾਲ ਜੋੜਦੇ ਹੋ, ਵੀ ਇਹ ਤੋਂ ਸਾਡੀ ਜ਼ਿੰਦਗੀ ਦੇ ਵਿੱਚ ਵੀ ਕੁਝ ਬੀਤਿਆ ਹੋਇਆ ਨਾ। ਬਹੁਤ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਕਿ ਹਰ ਇੱਕ ਦੀ ਜ਼ਿੰਦਗੀ 'ਚ ਬੀਤਦੀਆਂ ਨੇ, ਤੇ ਅੱਜ ਮੈਂ ਕੁਝ ਤੁਹਾਨੂੰ ਹਨਾ ਉਹਨਾਂ ਨੂੰ ਰੂਬਰੂ ਕਰਾਉਂਗੀ। ਅੱਜ ਤੋਂ ਹਨਾ ਦਸ ਗਿਆਰਾਂ ਸਾਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਜਦੋਂ ਵੀ ਹੇਮਕੁੰਟ ਸਾਹਿਬ ਬਹੁਤ ਜ਼ਿਆਦਾ ਹਨਾ ਲੈਂਡਸਲਾਈਡ ਹੋਇਆ ਸੀਗਾ, ਬੱਦਲ ਫਟਿਆ ਸੀਗਾ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸੀਗਾ। ਅਸੀਂ ਉਸ ਟਾਈਮ ਉੱਥੇ ਹੀ ਸੀਗੇ ਤੇ ਮੈਂ ਅੱਜ ਤੁਹਾਨੂੰ ਦੱਸਦੀ ਹਾਂ ਵੀ ਗੁਰੂ ਸਾਹਿਬ ਪ੍ਰਤੱਖ ਸਾਡੇ ਨਾਲ ਕਿੱਦਾਂ ਹਨਾ ਹੋਇਆ, ਅਰਦਾਸ ਦੇ ਵਿੱਚ ਕਿੰਨੀ ਤਾਕਤ ਹੈਗੀ ਹਨਾ, ਕਿਉਂਕਿ ਆਪਾਂ ਥੋੜੀ ਜਿਹੀ ਚੀਜ਼ ਤੇ ਡੋਲ ਜਾਂਦੇ ਆਗੇ। ਤੇ ਮੈਂ ਅਕਸਰ ਕਹਿੰਦੀ ਹੁੰਦੀ ਵੀ ਘਰੋਂ ਚਾਹੇ ਤੁਸੀਂ ਹਨਾ ਦਵਾਈ ਲੈਣ ਜਾਂਦੇ ਹੋ, ਚਾਹੇ ਤੁਸੀਂ ਖੇਤ ਗੇੜਾ ਮਾਰਨ ਜਾਂਦੇ ਹੋ, ਪਰ ਫਿਰ ਵੀ ਅਰਦਾਸ ਕਰਕੇ ਤੁਰੋ, ਕਿਉਂਕਿ ਵਾਹਿਗੁਰੂ ਜੀ ਅਰਦਾਸ ਕਰੀ ਤੋਂ ਅੰਗ ਸੰਗ ਸਹਾਈ ਹੁੰਦੇ ਨੇ। ਅੱਜ ਮੈਂ ਤੁਹਾਨੂੰ ਨਾ ਇੱਕ ਦੋ ਇਦਾਂ ਦੀਆਂ ਘਟਨਾਵਾਂ ਦੱਸੂੰਗੀ ਜਿਹੜੀਆਂ ਕਿ ਮੇਰੇ ਨਾਲ ਹੱਡ ਬੀਤੀਆਂ ਵੀ ਨੇ ਤੇ ਮੇਰੀ ਫਰੈਂਡ ਦੀਆਂ ਵੀ ਨੇ ਨਾ, ਜਿਹਦੇ ਨਾਲ ਤੁਹਾਨੂੰ ਹਨਾ ਹੋਰ ਵੀ ਗੁਰੂ ਸਾਹਿਬਾਂ ਤੇ ਭਰੋਸਾ ਹੋਊਗਾ ਤੇ ਤੁਸੀਂ ਵਿਸ਼ਵਾਸ ਕਰੋਗੇ। ਤੇ ਅੱਜ ਤੋਂ ਦੇਖੋ ਦਸ ਗਿਆਰਾਂ ਸਾਲ ਪਹਿਲਾਂ ਤੁਹਾਨੂੰ ਪਤਾ ਹੀ ਵੀ ਕਿੰਨਾ ਨੁਕਸਾਨ ਹੋਇਆ ਸੀ ਹੇਮਕੁੰਟ ਸਾਹਿਬ। ਅਸੀਂ ਸਾਰਾ ਪਰਿਵਾਰ ਹਨਾ ਉੱਥੇ ਗਏ ਸੀਗੇ ਤੇ ਅਸੀਂ ਇੱਕ ਗੱਡੀ ਕਰਵਾਈ ਹੋਈ ਸੀ ਵੱਡੀ, ਅਸੀਂ ਸੰਗਤ ਨਾਲ ਗਏ ਸੀ, ਸੋਲਾਂ ਸਤਾਰਾਂ ਜਣੇ ਸੀਗੇ, ਅਸੀਂ ਆਪਣੀ ਗੱਡੀ ਕਰਵਾ ਕੇ ਹਨਾ ਲੈ ਕੇ ਗਏ ਸੀਗੇ। ਤੇ ਮੇਰਾ ਬੇਟਾ ਉਦੋਂ ਹਨਾ ਪੌਣੇ ਦੋ ਸਾਲ ਦਾ ਸੀਗਾ ਜਦੋਂ ਉਹਨੂੰ ਮੈਂ ਹੇਮਕੁੰਟ ਸਾਹਿਬ ਲੈ ਕੇ ਗਈ ਸੀ। ਤੇ ਤੁਸੀਂ ਯਕੀਨ ਮੰਨਿਓ ਵੀ ਮੈਂ ਆਪਣੇ ਬੇਟੇ ਨੂੰ ਹਨਾ ਗੋਦ ਦੇ ਵਿੱਚ ਚੱਕ ਕੇ ਸ੍ਰੀ ਗੁਰੂ ਮਤਲਬ ਕਿ ਉੱਪਰ ਹੇਮਕੁੰਟ ਸਾਹਿਬ ਤੱਕ, ਦੇਖੋ ਕਿੰਨੀ ਚੜ੍ਹਾਈ ਹੈ, ਕਿੰਨੀ ਔਖੀ ਪੱਥਰਾਂ ਵਾਲੀ ਚੜ੍ਹਾਈ ਹੈ ਨਾ, ਉੱਥੇ ਤੱਕ ਲੈ ਕੇ ਗਈ ਸੀਗੀ। ਚਲੋ ਉਸ ਟਾਈਮ ਸਰੀਰ ਠੀਕ ਸੀਗਾ ਨਾ, ਹੁਣ ਤਾਂ ਮੈਨੂੰ ਵੀ ਇਦਾਂ ਲੱਗਦਾ ਵੀ ਮੈਂ ਵੀ ਨਹੀਂ ਚੜ੍ਹ ਪਾਉਂਗੀ। ਪਰ ਦੇਖੋ ਨਾ, ਇੱਕ ਡੇਢ ਸਾਲ ਦੇ, ਪੌਣੇ ਦੋ ਸਾਲ ਦੇ ਬੱਚੇ ਨੂੰ ਗੋਦੀ ਚੱਕ ਕੇ ਹਨਾ ਚੜ੍ਹਾਈ ਚੜ੍ਹਨੀ, ਤੁਸੀਂ ਖੁਦ ਸੋਚੋ ਵੀ ਹਨਾ ਕਿੱਦਾਂ ਹੋਊਗਾ। ਉਦੋਂ ਚਲੋ ਮੇਰੀ ਵੀ ਏਜ ਹਨਾ ਕਿੰਨੀ ਕੁ ਸੀਗੀ ਤੇ ਫਰਕ ਬਹੁਤ ਪੈਂਦਾ ਹੈਗਾ। ਤੇ ਮੈਂ ਆਪਣੇ ਬੇਟੇ ਨੂੰ ਨਾ ਬਿਨਾਂ ਕਿਸੇ ਸਹਾਰੇ ਦੇ, ਬਿਨਾਂ ਕਿਸੇ ਵਾਹਿਗੁਰੂ ਦੀ ਹਨਾ ਕਿਰਪਾ ਦੇ ਨਾਲ ਉਹਨੂੰ ਮੈਂ ਉੱਪਰ ਲੈ ਕੇ ਵੀ ਗਈ ਸੀਗੀ ਤੇ ਲੈ ਨੀਚੇ ਗੋਦੀ ਚੱਕ ਕੇ ਲੈ ਕੇ ਵੀ ਆਈ ਸੀਗੀ। ਤੇ ਅੱਜ ਮੈਂ ਤੁਹਾਨੂੰ ਸਾਰੀ ਹਨਾ ਘਟਨਾ ਦੱਸੂੰਗੀ ਜਿਹੜੀ ਕਿ ਸਾਡੇ ਨਾਲ ਬੀਤੀ ਸੀਗੀ। ਇੱਥੋਂ ਜਦੋਂ ਅਸੀਂ ਗਏ ਹਨਾ, ਅਰਦਾਸ ਕਰਕੇ ਤੁਰੇ ਵੀ, ਅਰਦਾਸ ਦੀ ਤਾਕਤ ਅੱਜ ਮੈਂ ਤੁਹਾਡੇ ਨਾਲ ਹਨਾ ਸਾਂਝੀ ਕਰ ਰਹੀ ਹਾਂ। ਤੇ ਸਾਨੂੰ ਆਦਤ ਹੈ ਕਿ ਸਾਰੇ ਪਰਿਵਾਰ ਨੂੰ, ਜਿੱਦਾਂ ਕਿ ਮੇਰੇ ਪਤੀ ਜੀ ਆਫਿਸ ਜਾਂਦੇ ਨੇ, ਬੱਚੇ ਸਕੂਲ ਜਾਂਦੇ ਨੇ, ਮੈਂ ਹਨਾ ਕੁਝ ਵੀ ਕਰ ਰਹੀ ਹਾਂ, ਮੈਂ ਆਪਣੇ ਪਤੀ ਜੀ ਨੂੰ ਆਫਿਸ ਜਾਣ ਤੋਂ ਪਹਿਲਾਂ ਅਰਦਾਸ ਕਰੇ ਬਿਨਾਂ ਹਨਾ ਘਰੋਂ ਨਹੀਂ ਜਾਣ ਦਿੰਦੀ ਹੈਗੀ। ਮੈਂ ਚਾਹੇ ਉਹ ਜਿੰਨਾ ਮਰਜ਼ੀ ਲੇਟ ਹੋ ਰਹੇ ਨੇ, ਮੈਂ ਫਿਰ ਵੀ ਉਹਨਾਂ ਨੂੰ ਦੋ ਮਿੰਟ ਖੜਾ ਕੇ ਅਰਦਾਸ ਜ਼ਰੂਰ ਕਰਨੀ ਉਹ ਕਰਨੀ ਹੈਗੀ ਹੈ ਨਾ, ਕਿਉਂਕਿ ਇਹਦੇ ਨਾਲ ਨਾ ਇੱਕ ਭਰੋਸਾ ਵੀ ਵਾਹਿਗੁਰੂ ਜੀ ਅੰਗ ਸੰਗ ਸਹਾਈ ਰਹਿੰਦੇ ਨੇ, ਕਿਉਂਕਿ ਵੱਡੀ ਘਟਨਾ ਨੂੰ ਹਨਾ ਉਹ ਸੂਲੀ ਤੋਂ ਸੂਲ ਬਣਾ ਕੇ ਕੱਟ ਦਿੰਦੇ ਨੇ। ਦੇਖੋ, ਇਹ ਮੈਂ ਅਕਸਰ ਤੁਹਾਨੂੰ ਕਹਿਣੀ ਹੁੰਨੀ ਹੈਗੀ। ਤੇ ਕਹਿੰਦੇ ਵਿਸ਼ਵਾਸ ਬਿਨਾਂ ਹਨਾ ਕੁਝ ਵੀ ਹਾਸਿਲ ਨਹੀਂ ਹੁੰਦਾ, ਜਿੰਨਾ ਚਿਰ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਓਨਾ ਚਿਰ ਆਪਾਂ ਕੁਝ ਵੀ ਹਾਸਿਲ ਨਹੀਂ ਕਰ ਸਕਦੇ। ਤੇ ਜਦੋਂ ਅਸੀਂ ਹੇਮਕੁੰਟ ਸਾਹਿਬ ਗਏ ਹਨਾ, ਚਲੋ ਜਾਣ ਵੇਲੇ ਠੀਕ ਠਾਕ ਸੀਗਾ। ਜਿਹੜੀ ਸਾਡੀ ਗੱਡੀ ਸੀਗੀ ਨਾ, ਉਹ ਜੋਸ਼ੀ ਮੱਠ ਜਾ ਕੇ ਖਰਾਬ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਨਾ ਉਧਰਲੀ ਇੱਕ ਗੱਡੀ ਹਨਾ ਬੁੱਕ ਕਰਵਾਈ ਤੇ ਅਸੀਂ ਉਹਦੇ ਵਿੱਚ ਗਏ ਤੇ ਉਹਨਾਂ ਨੇ ਬੜੀ ਜਲਦੀ ਦੇ ਨਾਲ, ਕਾਹਲੀ ਦੇ ਨਾਲ, ਕਿਉਂਕਿ ਉਧਰਲੇ ਡਰਾਈਵਰ ਥੋੜੇ ਜਿਹੇ ਹਨਾ ਭੇਤੀ ਨੇ, ਜਾਣਦੇ ਹੈਗੇ, ਤੇ ਉਹ ਉੱਥੇ ਲੈ ਗਏ ਸਾਨੂੰ। ਤੇ ਉਦੋਂ ਬਾਅਦ ਸਾਡੀ ਚੜ੍ਹਾਈ ਦੇਖੋ ਸ਼ੁਰੂ ਹੋ ਗਈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਫਰੈਂਡ ਕੋ ਹੈ ਨਾ ਹੇਮਕੁੰਟ ਸਾਹਿਬ ਗਏ ਹੋਏ ਨੇ ਵੀ ਉੱਥੇ ਕਿੰਨੀ ਚੜ੍ਹਾਈ ਹੈ।
ਹੁਣ ਤਾਂ ਹਜੇ ਰਸਤੇ ਕਾਫੀ ਠੀਕ ਹੋ ਗਏ, ਪਰ ਜਦੋਂ ਪਹਿਲਾਂ ਹਨਾ ਉਦੋਂ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਸੀ ਚੜ੍ਹਾਈ, ਪੱਥਰ ਇੰਨੇ ਜ਼ਿਆਦਾ, ਮਤਲਬ ਕਿ ਵੀ ਸਾਹ ਫੁੱਲਦਾ ਸੀ ਨਾ ਚੜ੍ਹਦਿਆਂ ਦਾ। ਤੇ ਜਦੋਂ ਅਸੀਂ ਗਏ ਤੇ ਉੱਥੋਂ ਸਾਡੀ ਚੜ੍ਹਾਈ ਸ਼ੁਰੂ ਹੋ ਗਈ ਤੇ ਅਸੀਂ ਗੁਰਦੁਆਰਾ ਸਾਹਿਬ ਹਨਾ ਚਲੇ ਗਏ, ਗੁਰੂ ਹੇਮਕੁੰਟ ਧਾਮ ਚਲੇ ਗਏ ਹਨਾ। ਤੇ ਹੇਮਕੁੰਟ ਧਾਮ ਤੇ ਹੇਮਕੁੰਟ ਘਾਟ ਹਨਾ ਦੋ ਗੁਰਦੁਆਰਾ ਸਾਹਿਬ ਨੇਗੇ। ਤੇ ਜਦੋਂ ਆਪਾਂ ਉੱਥੋਂ ਚੱਲੇ, ਫਿਰ ਅੱਗੇ ਜਾ ਕੇ ਹੇਮਕੁੰਟ ਸਾਹਿਬ ਆਪਾਂ ਪਹੁੰਚਦੇ ਆਂਗੇ। ਤੇ ਦੂਸਰੇ ਪੜਾਅ ਅਸੀਂ ਹਨਾ ਉਸ ਰਾਤ ਉੱਥੇ ਰੁਕੇ ਤੇ ਦੂਸ ਅਗਲੇ ਦਿਨ ਹਨਾ ਸਵੇਰੀ ਫੇਰ ਉੱਥੋਂ ਚੱਲ ਪਏ। ਤੇ ਦੇਖੋ ਬਹੁਤ ਹੀ ਜ਼ਿਆਦਾ ਮੀਂਹ, ਹਨੇਰੀ ਹਨਾ, ਤਿਲਕਣ ਉੱਥੋਂ ਸ਼ੁਰੂ ਹੋ ਗਈ ਸੀਗੀ ਤੇ ਅਸੀਂ ਉੱਪਰ ਚਲੇ ਗਏ। ਉੱਪਰ ਜਾ ਕੇ ਅਸੀਂ ਇਸ਼ਨਾਨ ਕੀਤਾ, ਗੁਰੂ ਸਾਹਿਬਾਂ ਦੇ ਮੱਥਾ ਟੇਕਿਆ ਹਨਾ। ਸਾਰਾ ਇਦਾਂ ਕਰਦੇ ਕਰਾਉਂਦੇ ਅਸੀਂ ਇਸ਼ਨਾਨ ਕਰਕੇ, ਦਰਸ਼ਨ ਕਰਕੇ ਗੁਰੂ ਸਾਹਿਬਾਂ ਦੇ ਹਨਾ ਵਾਪਸ ਆ ਗਏ, ਕਿਉਂਕਿ ਉੱਥੇ ਆਪਾਂ ਰਾਤ ਨਹੀਂ ਰਹਿ ਸਕਦੇ ਹਨਾ, ਆਪਾਂ ਨੂੰ ਨੀਚੇ ਗੁਰਦੁਆਰਾ ਸਾਹਿਬ ਆਉਣਾ ਪੈਂਦਾ ਹੈ, ਸ੍ਰੀ ਹੇਮਕੁੰਟ ਸਾਹਿਬ ਜਿੱਥੇ ਹਨਾ ਸਥਾਨ ਹੈ ਗੁਰੂ ਸਾਹਿਬਾਂ ਦਾ, ਉੱਥੋਂ ਨੀਚੇ ਉਤਰਨਾ ਹੀ ਪੈਂਦਾ ਹੈਗਾ, ਕਿਉਂਕਿ ਉੱਥੇ ਰਹਿਣ ਵਾਸਤੇ ਹਨਾ ਕੋਈ ਜਗ੍ਹਾ ਨਹੀਂ ਹੈਗੀ। ਤੇ ਜਦੋਂ ਨੀਚੇ ਅਸੀਂ ਆ ਗਏ ਹਨਾ, ਉਸ ਰਾਤ ਅਸੀਂ ਨੀਚੇ ਰਹੇ। ਤੇ ਇੱਕ ਤਾਂ ਮੈਂ ਉਸ ਰਾਤ ਦੀ ਘਟਨਾ ਤੁਹਾਡੇ ਨਾਲ ਹਨਾ ਸਾਂਝੀ ਕਰਦੀ ਹਾਂ, ਕਿਉਂਕਿ ਜਦੋਂ ਅਸੀਂ ਆਏ ਨਾ ਥੱਕੇ ਹਾਰੇ ਆਏ, ਰਾਤ ਪੈ ਗਈ ਤੇ ਨੀਚੇ ਆ ਕੇ ਨਾ ਸਾਨੂੰ ਰੂਮ ਵੀ ਨਾ ਮਿਲਿਆ। ਤੇ ਮੇਰੇ ਹਸਬੈਂਡ ਜੀ ਪਹਿਲਾਂ ਉਤਰੇ ਆਏ ਥੋੜਾ ਸਾਤੋਂ, ਕਹਿੰਦੇ ਵੀ ਮੈਂ ਜਾ ਕੇ ਨਾ ਵੀ ਦੇਖਦਾ ਵੀ ਜੇ ਕੋਈ ਕਮਰਾ ਮਿਲ ਜੂਗਾ, ਪਰ ਉਹਨਾਂ ਨੂੰ ਨਾ ਮਿਲਿਆ ਨਾ। ਜਦੋਂ ਅਸੀਂ ਆਏ, ਇੱਕ ਤਾਂ ਥੱਕੇ ਹਾਰੇ ਆਏ, ਇੱਕ ਮੇਰਾ ਬੇਟਾ ਮੇਰੀ ਗੋਦੀ ਛੋਟਾ ਸੀਗਾ ਨਾ, ਤੇ ਬੇਟੀ ਵੀ ਉਦੋਂ ਚਾਰ ਪੰਜ ਸਾਲ ਦੀ ਸੀਗੀ। ਤੇ ਜਦੋਂ ਅਸੀਂ ਆ ਕੇ ਦੇਖਿਆ ਨਾ ਤੇ ਮਨ ਬੜਾ ਉਦਾਸ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਵੀ ਅੱਜ ਕੱਲ ਗੁਰਦੁਆਰਿਆਂ ਦੇ ਪ੍ਰਬੰਧ ਕਿਹੋ ਜਿਹੇ ਹੋ ਰਹੇ ਨੇਗੇ ਹਨਾ। ਤੇ ਚਲੋ ਆਪਾਂ ਕਿਸੇ ਨੂੰ ਨਿੰਦਦੇ ਨਹੀਂ ਹੈਗੇ ਹਨਾ, ਵਾਹਿਗੁਰੂ ਨੇ ਜਿਵੇਂ ਜਿਵੇਂ ਲਾਇਆ ਸਭ ਉਵੇਂ ਉਵੇਂ ਲੱਗੇ ਹੋਏ ਹੈਗੇ। ਤੇ ਮੇਰੇ ਮਨ ਦੇ ਵਿੱਚ ਬੜਾ ਹਨਾ ਉਦੋਂ ਬੈਰਾਗ ਆਇਆ ਤੇ ਮੈਂ ਗੁਰੂ ਸਾਹਿਬਾਂ ਅੱਗੇ ਅਰਦਾਸ ਕੀਤੀ ਵੀ ਵਾਹਿਗੁਰੂ ਜੀ, ਹੁਣ ਤਾਂ ਅਸੀਂ ਕਿਧਰੇ ਜਾ ਵੀ ਨਹੀਂ ਸਕਦੇ ਹਨਾ, ਉੱਥੋਂ ਆਉਣ ਦਾ ਨੀਚੇ ਵੀ ਕੋਈ ਪ੍ਰਬੰਧ ਨਹੀਂ ਸੀਗਾ, ਵੀ ਹੁਣ ਅਸੀਂ ਰਾਤ ਵੀ ਕਿਵੇਂ ਕੱਟੀਏ, ਨਿੱਕੇ ਨਿੱਕੇ ਬੱਚੇ ਨੇ, ਇੱਕ ਮੀਂਹ ਦੇ ਨਾਲ ਅਸੀਂ ਸਾਰੇ ਭਿੱਜ ਗਏ ਹਨਾ ਆਉਂਦੇ ਹੋਏ। ਤੇ ਮੈਂ ਹਜੇ ਖੜੀ ਉੱਥੇ ਨਾ ਜਿੱਥੇ ਕਮਰੇ ਦਿੰਦੇ ਸੀ ਏਦਾਂ ਅਰਦਾਸ ਕਰ ਰਹੀ ਸੀਗੀ, ਤਾਂ ਇੱਕ ਸਿੰਘ ਆਏ ਹਨਾ, ਸਿੰਘ ਉਹਨਾਂ ਨੇ ਆ ਕੇ ਮੈਨੂੰ ਕਹਿੰਦੇ, ਪੁੱਤ ਕੀ ਹੋ ਗਿਆ? ਮੈਂ ਕਿਹਾ ਜੀ ਕੁਛ ਨਹੀਂ, ਵੀ ਹਨਾ ਵੀ ਏਦਾਂ ਸਾਨੂੰ ਕਮਰਾ ਨਹੀਂ ਮਿਲ ਰਿਹਾ, ਵੀ ਬੈੱਡ ਨਹੀਂ ਮਿਲ ਰਹੇ ਹੈਗੇ। ਤੇ ਉਹ ਕਹਿੰਦੇ ਮੈਨੂੰ, ਕਹਿੰਦੇ ਕੋਈ ਗੱਲ ਨਹੀਂ ਪੁੱਤ, ਕਹਿੰਦੇ ਤੁਸੀਂ ਆ ਲਓ ਪਰਚੀ, ਕਹਿੰਦੇ ਤੁਸੀਂ ਕਹਿੰਦੇ ਇੰਨੇ ਨੰਬਰ ਉੱਥੇ ਚਲੇ ਜਾਓ। ਤੇ ਮੈਨੂੰ ਅੰਦਰੋਂ ਆਇਆ ਆਇਆ ਹਨਾ ਵੀ ਚਲੋ ਵੀ ਆਪਾਂ, ਮੈਂ ਆਪਣੇ ਹਸਬੈਂਡ ਨੂੰ ਕਿਹਾ ਵਾ ਹਾਂ ਵੀ ਤੁਸੀਂ ਇਹਨਾਂ ਨੂੰ ਹਨਾ ਪੈਸੇ ਦੇ ਦਿਓ, ਵੀ ਚਲੋ ਹੁੰਦਾ ਹੀ ਹੈ ਵੀ ਆਪਣਾ ਇਹਨਾਂ ਨੇ ਮਦਦ ਕੀਤੀ ਹੈ, ਵੀ ਆਪਾਂ ਵੀ ਚਲੋ ਉਹ ਕਰੀ ਉਹਨਾਂ ਦੀ ਹਨਾ। ਠੀਕ ਜੀ ਸੀਗੇ ਵਿਚਾਰੇ, ਉਹ ਕੱਪੜਾ ਲੀੜਾ ਵੀ ਉਹਨਾਂ ਦੇ ਪਾਇਆ ਹੋਇਆ ਸੀ ਜਿਹੜਾ। ਤੇ ਜਦੋਂ ਮੇਰੇ ਹਸਬੈਂਡ ਜੀ ਉਹਨਾਂ ਨੂੰ ਪੈਸੇ ਦੇਣ ਲੱਗੇ ਤੇ ਉਹ ਗੁੱਸੇ ਹੋ ਗਏ। ਉਹ ਕਹਿੰਦੇ ਵੀ ਮੈਂ ਪੈਸਿਆਂ ਪਿੱਛੇ ਨਹੀਂ ਇਹ ਕੀਤਾ ਹੈਗਾ, ਕਹਿੰਦੇ ਮੈਂ ਗੁਰੂ ਦੇ ਹੁਕਮ ਦੇ ਨਾਲ ਆਇਆ, ਜੇ ਤੁਹਾਨੂੰ ਨਹੀਂ ਚਾਹੀਦਾ ਤਾਂ ਤੁਸੀਂ ਰਹਿਣ ਦਿਓ। ਤੇ ਫਿਰ ਮੇਰੇ ਮਨ ਨੂੰ ਬਹੁਤ ਸੱਟ ਲੱਗੀ ਵੀ ਇਹ ਤਾਂ ਗੁਰੂ ਸਾਹਿਬਾਂ ਨੇ ਆਪ ਹੀ ਭੇਜੇ ਨੇ ਹਨਾ, ਕਿਉਂਕਿ ਗੁਰੂ ਸਾਹਿਬ ਕਿਸੇ ਦੇ ਥਰੂ ਹਨਾ ਮਦਦ ਕਰਦੇ ਹੈਗੇ। ਕਿ ਉਸ ਰਾਤ ਹਨਾ ਪ੍ਰਤੱਖ ਗੁਰੂ ਸਾਹਿਬਾਂ ਨੇ ਆ ਕੇ ਸਾਡੀ ਮਦਦ ਕੀਤੀ। ਤੇ ਉਸ ਤੋਂ ਅਗਲੇ ਦਿਨ ਅਸੀਂ ਨੀਚੇ ਉਤਰੇ ਆਏ ਹਨਾ, ਗੁਰਦੁਆਰਾ ਸਾਹਿਬ ਆਪਣੇ ਗੋਬਿੰਦ ਘਾਟ ਆ ਗਏ। ਜਦੋਂ ਉੱਥੇ ਨਾ ਜਿਹੜੀ ਸਾਡੀ ਗੱਡੀ ਖਰਾਬ ਹੋਈ ਹੋਈ ਸੀਗੀ, ਉਹ ਗੱਡੀ ਵਾਲਾ ਡਰਾਈਵਰ ਨੂੰ ਅਸੀਂ ਫੋਨ ਕੀਤਾ, ਉਹ ਕਹਿੰਦਾ ਵੀ ਹਾਂ ਵੀ ਗੱਡੀ ਠੀਕ ਹੋ ਗਈ, ਵੀ ਮੈਂ ਆ ਰਿਹਾਗਾ। ਤੇ ਜਿਹੜਾ ਹਨਾ ਮੀਂਹ ਸੀਗਾ, ਥੋੜੀ ਥੋੜੀ ਹਨੇਰੀ ਤੂਫਾਨ ਹਨਾ ਉੱਥੇ ਸਟਾਰਟ ਹੋ ਗਿਆ ਸੀਗਾ। ਤੇ ਦੇਖੋ ਵਾਹਿਗੁਰੂ ਕਹਿੰਦੇ ਜਦੋਂ ਜਿਹਨੂੰ ਬਚਾਉਂਦਾ ਹਨਾ ਉਹਨੂੰ ਮੌਤ ਦੇ ਮੂੰਹ ਚੋਂ ਇਸ ਤਰੀਕੇ ਨਾਲ ਕੱਢ ਕੇ ਲੈ ਕੇ ਆਉਂਦਾ। ਤੇ ਉੱਥੇ ਅਸੀਂ ਸਾਰੇ ਜਣੇ ਬੈਠੇ ਗੱਡੀ 'ਚ, ਉੱਥੇ ਥੋੜਾ ਬਹੁਤ ਸਾਡਾ ਹਨਾ ਮਨ ਮੁਟਾਵ ਵੀ ਹੋ ਗਿਆ, ਕਿਉਂਕਿ ਜਲਦੀ ਜਲਦੀ ਸਾਰਿਆਂ ਨੂੰ ਕਿਹਾ ਵੀ ਬੈਠੋ ਗੱਡੀ 'ਚ।
ਤੇ ਅਸੀਂ ਉੱਥੋਂ ਚੱਲ ਪਏ। ਹਜੇ ਅਸੀਂ ਮਤਲਬ ਕਿ ਪੱਚੀ ਤੀਹ ਕਿਲੋਮੀਟਰ ਹਨਾ ਆਏ ਹੋਵਾਂਗੇ ਗੱਡੀ ਦੇ ਵਿੱਚ, ਤੇ ਨਾਲ ਦੀ ਨਾਲ ਉੱਥੋਂ ਖਬਰਾਂ ਆਉਣ ਲੱਗ ਗਈਆਂ ਵੀ ਬੱਦਲ ਫਟ ਗਿਆ ਹਨਾ ਉੱਥੇ, ਇਸ ਤਰੀਕੇ ਨਾਲ ਹੋਇਆ। ਜਿਹੜੀ ਰਾਤ ਅਸੀਂ ਉੱਥੇ ਰੁਕਣਾ ਸੀ, ਉਸ ਰਾਤ ਅਸੀਂ ਰੁਕੇ ਨਹੀਂ ਹੈਗੇ ਤੇ ਸਾਨੂੰ ਵਾਹਿਗੁਰੂ ਨੇ ਉੱਥੋਂ ਹਨਾ ਕੱਢ ਲਿਆ, ਕਿਉਂਕਿ ਸਾਰਾ ਪਰਿਵਾਰ ਅਸੀਂ ਵੀ ਨਾਲ ਸੀਗਾ, ਸਾਡੇ ਨਾਲ ਹੋਰ ਸੀਗੇ, ਅਸੀਂ ਸੋਲਾਂ ਜਣੇ ਸੀ ਪੂਰੇ। ਨਹੀਂ ਤਾਂ ਹੁਣ ਨੂੰ ਅੱਜ ਕੱਲ ਦੇਖੋ ਬਾਰਾਂ ਤੇਰਾਂ ਸਾਲ ਹੋ ਗਏ ਹੁੰਦੇ ਹਨਾ ਵਾਹਿਗੁਰੂ ਦੇ ਚਰਨਾਂ 'ਚ ਗਿਆ ਨੂੰ। ਪਰ ਵਾਹਿਗੁਰੂ ਕਹਿੰਦੇ ਜਿਹਨੂੰ ਬਚਾਉਂਦਾ ਉਹਨੂੰ ਹੱਥ ਦੇ ਕੇ ਖੁਦ ਹੀ ਬਚਾਉਂਦਾ। ਤੇ ਅਸੀਂ ਜਦੋਂ ਹਨਾ ਉੱਥੋਂ ਨੀਚੇ ਆ ਰਹੇ ਸੀਗੇ ਤਾਂ ਗੱਡੀ ਰਸਤੇ ਦੇ ਵਿੱਚ ਫੇਰ ਖਰਾਬ ਹੋ ਗਈ। ਤੁਸੀਂ ਯਕੀਨ ਮੰਨੋ ਹਨਾ, ਵਾਹਿਗੁਰੂ ਜੀ ਜਿੱਦਾਂ ਕਿ ਆਪਣੇ ਆਪ ਹੀ ਨਾਲ ਹੁੰਦੇ ਨੇ, ਚਾਰ ਕਿਲੋਮੀਟਰ ਗੱਡੀ ਸਾਡੀ ਹਨਾ ਬੰਦ ਗੱਡੀ ਏਦਾਂ ਹੀ ਰੁੜ ਕੇ ਆ ਗਈ ਸੀ ਹਨਾ। ਤੇ ਚਲੋ ਅੱਗੇ ਆਏ, ਅੱਗੇ ਆ ਕੇ ਨਾ ਫਿਰ ਇੱਕ ਮਕੈਨਿਕ ਮਿਲਿਆ, ਉੱਥੋਂ ਨਾ ਗੱਡੀ ਥੋੜੀ ਬਹੁਤੀ ਠੀਕ ਕਰਵਾਈ। ਪਤਾ ਨਹੀਂ ਕੀ ਹੋਇਆ, ਆਉਣ ਵੇਲੇ ਗੱਡੀ ਸਾਡੀ ਬਹੁਤ ਜ਼ਿਆਦਾ ਖਰਾਬ ਹੋਣ ਲੱਗੀ। ਤੇ ਫਿਰ ਠੀਕ ਕਰਵਾ ਕੇ ਅਸੀਂ ਹਨਾ ਰੀਠਾ ਸਾਹਿਬ ਗਏ। ਰੀਠਾ ਸਾਹਿਬ ਜਦੋਂ ਅਸੀਂ ਹਨਾ ਮੁੜ ਰਹੇ ਸੀਗੇ ਤੇ ਉਸ ਟਾਈਮ ਮਤਲਬ ਕਿ ਕਾਫੀ ਜ਼ਿਆਦਾ ਹਨਾ ਉੱਥੇ ਬੱਦਲ ਫਟ ਗਿਆ ਸੀਗਾ ਤੇ ਦਰਖਤ ਗਿਰਨ ਲੱਗ ਗਏ ਹਨਾ ਕਾਫੀ ਜ਼ਿਆਦਾ। ਮਤਲਬ ਕਿ ਇਦਾਂ ਲਗਾ ਲਓ ਵੀ ਸਾਨੂੰ ਇਦਾਂ ਲੱਗ ਰਿਹਾ ਸੀ ਵੀ ਅਸੀਂ ਅੱਜ ਪਹੁੰਚਾਂਗੇ ਨਹੀਂ। ਦੋ ਵਾਰ ਤਾਂ ਸਾਡੀ ਗੱਡੀ ਹਨਾ ਖਾਈ ਦੇ ਵਿੱਚ ਰੁੜਦੀ ਰੁੜਦੀ ਬਚ ਗਈ। ਤੇ ਚਲੋ ਪਰਮਾਤਮਾ ਦੇ ਅੱਗੇ ਦੇਖੋ ਜਦੋਂ ਭਰੋਸਾ ਹੁੰਦਾ, ਜੇ ਸਾਡੀ ਮੌਤ ਉੱਥੇ ਹੁੰਦੀ ਹੈ ਨਾ ਤਾਂ ਵੀ ਆਪਾਂ ਕੁਝ ਨਹੀਂ ਕਰ ਸਕਦੇ ਸੀ। ਪਰ ਮੈਂ ਤੁਹਾਨੂੰ ਅੱਜ ਇਹ ਕਹਾਣੀ ਸੁਣਾਉਣ ਦਾ ਮੇਰਾ ਮਕਸਦ ਇਹੀ ਹੈ ਵੀ ਦੇਖੋ ਇਹ ਇੱਕ ਅਰਦਾਸ ਦੀ ਤਾਕਤ ਹੈਗੀ ਵੀ ਜਿੰਨਾ ਚਿਰ ਇਨਸਾਨ ਦਾ ਹਨਾ ਉਹ ਸਮਾਂ ਨਹੀਂ ਆਉਂਦਾ, ਉਹ ਬਈ ਵੇਲਾ ਨਹੀਂ ਆਉਂਦਾ ਜਦੋਂ ਉਹਦੀ ਮੌਤ ਹੋਣੀ ਹੈ ਹਨਾ, ਓਨਾ ਚਿਰ ਉਹ ਕਿਤੇ ਨਹੀਂ ਕੁਝ ਹੁੰਦਾ ਉਹਨੂੰ। ਤੇ ਚਲੋ ਇਹ ਕਰਦੇ ਕਰਾਉਂਦੇ ਹਨਾ ਅਸੀਂ ਆਪਣੇ ਹਰਿਦੁਆਰ ਸਾਹਿਬ ਪਹੁੰਚ ਗਏ ਹਨਾ। ਹਰਿਦੁਆਰ ਜਦੋਂ ਅਸੀਂ ਆਏ, ਉੱਥੇ ਤਾਂ ਮਤਲਬ ਕਿ ਵੀ ਇਹ ਜਿਹੜੀ ਗੰਗਾ ਸੀਗੀ ਹਨਾ ਉਹ ਵੀ ਪੂਰੀ ਭਰ ਗਈ, ਬਹੁਤ ਰੌਲਾ ਪੈ ਗਿਆ ਵੀ ਜਿੱਥੇ ਆਪਣੇ ਰੁਕਣਾ ਸੀ ਰਾਤ ਨੂੰ ਹਨਾ ਵੀ ਉਹ ਸਾਰਾ ਗੁਰਦੁਆਰਾ ਸਾਹਿਬ ਰੁੜ ਗਿਆ ਵਿੱਚ ਹਨਾ, ਲੰਗਰ ਸਾਹਿਬ ਜਿਹੜੀਆਂ ਦੁਕਾਨਾਂ ਸੀਗੀਆਂ ਸਾਰਾ ਹੋ ਗਿਆ ਨਾ। ਤੇ ਮਨ ਬੜਾ ਡਰ ਗਿਆ ਸਾਡਾ ਵੀ, ਕਿਉਂਕਿ ਅਸੀਂ ਵੀ ਸਾਰੇ ਜਦੋਂ ਉਤਰਦੇ ਆ ਨਾ ਉੱਥੇ ਹਨਾ ਅਲੱਗ-ਅਲੱਗ ਹੋ ਜਾਂਦੇ ਨੇ, ਕੋਈ ਇਕੱਠਾ ਨਹੀਂ ਰਹਿੰਦਾ ਹੈਗਾ, ਕੋਈ ਦੇਖੋ ਮੂਹਰੇ, ਕੋਈ ਪਿੱਛੇ, ਕੋਈ ਘੋੜਿਆਂ ਤੇ, ਕੋਈ ਕਿਵੇਂ ਹਨਾ, ਸਾਰੇ ਏਦਾਂ ਵੱਖ-ਵੱਖ ਹੋ ਗਏ ਸੀਗੇ। ਤੇ ਦੇਖੋ ਵਾਹਿਗੁਰੂ ਜੀ ਸਾਨੂੰ ਉੱਥੋਂ ਐ ਆਪਣਾ ਹੱਥ ਦੇ ਕੇ ਬਚਾ ਕੇ ਲੈ ਕੇ ਆਏ ਨੇ। ਦੇਖੋ ਗੱਡੀ ਵੀ ਸਾਡੀ ਹੈ ਨਾ ਕਿੰਨੀ ਵਾਰੀ ਖਰਾਬ ਹੋਈ, ਪਰ ਫਿਰ ਵੀ ਵਾਹਿਗੁਰੂ ਸਾਨੂੰ ਉੱਥੋਂ ਲੈ ਆਏ ਸੀਗੇ ਨਾ। ਇਸ ਤਰੀਕੇ ਦੇ ਨਾਲ ਅਸੀਂ ਸਹੀ ਸਲਾਮਤ ਆਪਣੇ ਘਰ ਆ ਗਏ, ਕਿਉਂਕਿ ਫਿਰ ਸਾਨੂੰ ਹਰਿਦੁਆਰ ਅਸੀਂ ਆ ਕੇ ਨਾ ਰਾਤ ਕੱਟੀ। ਉੱਥੋਂ ਅਸੀਂ ਨੀਚੇ ਆ ਗਏ, ਪਰ ਹਰਿਦੁਆਰ ਆ ਕੇ ਫਿਰ ਸਾਨੂੰ ਰੁਕਣਾ ਪਿਆ ਨਾ, ਉੱਥੇ ਅਸੀਂ ਰਾਤ ਕੱਟੀ, ਫਿਰ ਅਸੀਂ ਅਗਲੇ ਦਿਨ ਆਪਦੇ ਘਰ ਨੂੰ ਚੱਲ ਪਏ। ਤੇ ਅੱਜ ਮੈਂ ਤੁਹਾਨੂੰ ਇੱਕ ਹੋਰ ਹਨਾ ਬਿਲਕੁਲ ਸੱਚੀ ਘਟਨਾ, ਜਿਹੜੀਆਂ ਕਿ ਭੈਣਾਂ ਹਨਾ ਕਹਿੰਦੀਆਂ ਨੇ ਵੀ ਨਹੀਂ ਸਾਡੀ ਵਾਹਿਗੁਰੂ ਸੁਣਦਾ ਨਹੀਂ, ਸਾਡੇ ਪਤੀ ਜੀ ਹਨਾ ਸ਼ਰਾਬ ਨਹੀਂ ਛੱਡਦੇ, ਸਾਡੇ ਪਤੀ ਅੰਮ੍ਰਿਤ ਨਹੀਂ ਛਕਦੇ ਜਾਂ ਸਾਡੇ ਪਤੀ ਸਾਡੀ ਮੰਨਦੇ ਨਹੀਂ। ਦੇਖੋ ਉਹਦੇ ਹੀ ਰਿਲੇਟਿਵ ਅੱਜ ਇੱਕ ਮੈਂ ਤੁਹਾਨੂੰ ਹੋਰ ਗੱਲ ਸੁਣਾਉਣ ਲੱਗੀ ਹਾਂ ਨਾ। ਦੇਖੋ ਇੱਕ ਗੁਰੂ ਦੀ ਮਹਿਮਾ ਹੈ, ਗੁਰੂ ਦੀ ਸਾਖੀ ਹੈ ਨਾ, ਇਹਦੇ ਵਿੱਚ ਸੁਣਾਉਣ ਦਾ ਵੀ ਨਹੀਂ ਕੁਛ, ਇਹ ਸੱਚੀ ਗੱਲ ਹੈਗੀ ਹੈ ਨਾ। ਮੇਰੀ ਇੱਕ ਬਹੁਤ ਹੀ ਹੈ ਨਾ ਪਿਆਰੀ ਸਹੇਲੀ ਹੈਗੀ, ਫਰੈਂਡ ਹੈਗੀ ਮੇਰੀ, ਉਹਦੇ ਨਾ ਇੱਕ ਭੈਣ ਸੀਗੀ, ਉਹਦਾ ਮਤਲਬ ਕਿ ਵਿਆਹ ਹੋ ਗਿਆ ਹਨਾ, ਉਹਦਾ ਇੱਕ ਦਿਓਰ ਸੀਗਾ। ਉਹ ਮਤਲਬ ਕਿ ਉਹਨੂੰ ਦੇਖ ਕੇ ਨਾ ਇਦਾਂ ਕਹਿੰਦੀ ਹੁੰਦੀ ਸੀਗੀ ਵੀ ਇਹ ਨਾ ਬੰਦਾ ਵੀ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਨਾ, ਵੀ ਦੇਖ ਕੇ ਵੀ ਉਹਨੂੰ ਡਰਦੀ ਹੁੰਦੀ ਸੀ, ਉਹਦੀਆਂ ਅੱਖਾਂ ਵੀ ਬਿੱਲੀਆਂ ਜਿਹੇ ਨੇ। ਇਹ ਨਹੀਂ ਹੈਗਾ ਵੀ ਉਹ ਸੋਹਣਾ ਨਹੀਂ ਹੈਗਾ, ਸੋਹਣਾ ਸੁਨੱਖਾ ਬਹੁਤ ਹੈ ਹਨਾ, ਕੰਮਕਾਜ ਬਹੁਤ ਵਧੀਆ ਕਰਦਾਗਾ, ਪਰ ਵੈਸੇ ਹੀ ਹਨਾ ਜਿੰਦੇ ਹੁੰਦਾ ਵੀ ਆਪਾਂ ਨੂੰ ਵੀ ਮੈਨੂੰ ਉਹ ਬੰਦਾ ਪਸੰਦ ਨਹੀਂ ਹੈਗਾ, ਉਹ ਡਰਦੀ ਹੁੰਦੀ ਉਹਦੇ ਤੋਂ ਵੀ ਮਨ ਦੇ ਅੰਦਰੋਂ ਅੰਦਰੋਂ ਹਨਾ। ਤੇ ਪਰ ਵਾਹਿਗੁਰੂ ਨੂੰ ਕੁਝ ਹੋਰ ਮਨਜ਼ੂਰ ਸੀਗਾ ਨਾ, ਉਸੇ ਨਾਲ ਹੀ ਉਹਦਾ ਹਨਾ ਵਿਆਹ ਹੋ ਗਿਆ। ਤੇ ਵਿਆਹ ਹੋਇਆ ਨਾ ਉਸ ਤੋਂ ਬਾਅਦ ਵੀ ਉਹ ਤੋਂ ਬਹੁਤ ਡਰਦੀ ਰਹੀ, ਉਹਦਾ ਸੁਭਾਅ ਥੋੜਾ ਜਿਹਾ ਗੁੱਸੇ ਵਾਲਾ ਸੀ ਉਹ ਲੜਕੇ ਦਾ।
ਤੇ ਜੇ ਥੋੜੀ ਜਿਹੀ ਗੱਲ ਕੋਈ ਕੰਮ ਨਾ ਹੁੰਦਾ ਨਾ, ਉਹ ਐ ਨਹੀਂ ਪਤਾ ਸੀ ਉਹਦੇ ਥੱਪੜ ਮਾਰਦਾ ਜਾਂ ਮੂੰਹ ਕੋਈ ਮਾਰਦਾ ਕੁੱਟਦਾ ਹਨਾ, ਥੋੜਾ ਜਿਹਾ ਹੈਗਾ ਸੀ ਇਦਾਂ ਦੇ ਸੁਭਾਅ ਦਾ। ਤੇ ਉਹਨੇ ਵਿਚਾਰੀ ਨੇ ਹਨਾ, ਉਹ ਥੋੜੀ ਜਿਹੀ ਖਿਆਲਾਂ ਦੀ ਸੀ, ਗੁਰਬਾਣੀ ਦੇ ਨਾਲ ਜੁੜੀ ਹੋਈ ਸੀ ਕਿ ਵਾਹਿਗੁਰੂ ਅੱਗੇ ਅਰਦਾਸਾਂ ਕਰਨੀਆਂ ਵੀ ਵਾਹਿਗੁਰੂ ਜੀ ਇਹਦਾ ਸੁਭਾਅ ਹਨਾ ਠੀਕ ਹੋ ਜੇ, ਸੁਧਰ ਜੇ ਹਨਾ। ਇੱਕ ਵਾਰੀ ਉਹ ਆਨੰਦਪੁਰ ਸਾਹਿਬ ਗਈ ਤੇ ਉੱਥੋਂ ਨਾ ਉਹ ਕੜਾ ਲੈ ਆਈ ਆਪਦੇ ਹਸਬੈਂਡ ਕਹਿੰਦੀ ਕਹਿੰਦੀ ਵੀ ਤੁਸੀਂ ਕੜਾ ਪਾ ਲਓ। ਤੇ ਉਹ ਗੁੱਸੇ ਵਿੱਚ ਉਹਨੂੰ ਕਹਿੰਦਾ ਕਹਿੰਦਾ ਵੀ ਮੈਂ ਕੜੇ ਪਾਵਾਂ ਕਿ ਕੰਮ ਕਰਾਂ, ਕਹਿੰਦਾ ਵੀ ਮੈਥੋਂ ਨਹੀਂ ਪਾਇਆ ਜਾਂਦਾ ਕੜਾ ਕੁੜਾ। ਤੇ ਉਹ ਵਿਚਾਰੀ ਬਹੁਤ ਰੋਈ ਹਨਾ, ਰੋ ਕੇ ਉਹਨੇ ਉਹ ਕੜਾ ਨਾ ਫੋਟੋ ਮੂਹਰੇ ਰੱਖਤਾ ਤੇ ਉਹ ਵਿਚਾਰੀ ਹਨਾ ਰੋਣ ਲੱਗ ਗਈ। ਰੋ ਕੇ ਹਨਾ ਫਿਰ ਉਹਨੇ ਉਹਨਾਂ ਦੇ ਘਰੇ ਜੋਤ ਧੂਫ ਕਰਦੀ ਹੁੰਦੀ ਸੀ, ਮਤਲਬ ਕਿ ਜਿੱਥੇ ਉਹ ਪਾਠ ਕਰਦੀ ਹੁੰਦੀ ਸੀ, ਗੁਰੂ ਸਾਹਿਬਾਂ ਦੀਆਂ ਤਸਵੀਰਾਂ ਰੱਖੀਆਂ ਹੋਈਆਂ ਸੀਗੀਆਂ, ਉਹ ਕੜਾ ਨਾ ਉਹਨੇ ਉੱਥੇ ਰੱਖਤਾ। ਤੇ ਉਹਨੂੰ ਨਾ ਦੋ ਸਾਲ ਹੋ ਗਏ ਏਦਾਂ ਹੀ ਕੜੇ ਨੂੰ। ਤੇ ਹੌਲੀ ਹੌਲੀ ਨਾ ਉਹਦੇ ਘਰ ਵਾਲਾ ਨਾ ਕਥਾ ਸੁਣਨ ਲੱਗ ਗਿਆ, ਜਿਹੜੀ ਆਪਣੀ ਟੀਵੀ 'ਚ ਹਰਮੰਦਰ ਸਾਹਿਬ ਤੋਂ ਕਥਾ ਆਉਂਦੀ ਹੈ, ਉਹ ਸੁਣਨ ਲੱਗ ਗਿਆ। ਉਹ ਵਿਚਾਰੀ ਏਦਾਂ ਹੀ ਕੰਮ ਕਰਦੀ ਰਹਿੰਦੀ ਹੈ ਨਾ। ਇੱਕ ਦਿਨ ਕਹਿੰਦੀ ਕਹਿੰਦੀ ਵੀ ਮੈਂ ਇਹੋ ਜਿਹੇ ਕੰਮ ਕਰ ਰਹੀ ਸੀਗੀ ਤੇ ਮੇਰੇ ਤੋਂ ਕੋਈ ਗਲਤੀ ਹੋ ਗਈ ਨਾ, ਮੇਰੇ ਮੂੰਹ ਤੇ ਥੱਪੜ ਮਾਰਿਆ ਮੇਰੇ ਘਰ ਵਾਲੇ ਨੇ। ਤੇ ਕਹਿੰਦੀ ਮੇਰੀ ਸੱਸ ਨੇ ਚਲੋ ਮੇਰੇ ਬਹੁਤ ਮਦਦ ਕੀਤੀ ਹੈ ਹਨਾ। ਕਹਿੰਦੇ ਹੁੰਦੇ ਨੇ, ਕਹਿੰਦੇ ਕੋਈ ਨਾ ਕੋਈ ਸਹਾਰਾ ਫਿਰ ਵਾਹਿਗੁਰੂ ਆਪ ਹੀ ਭੇਜ ਦਿੰਦਾ ਜਦੋਂ ਆਪਾਂ ਉਹਦੇ ਪਰਨੇ ਪੈਂਦੇ ਆ ਹਨਾ। ਤੇ ਉਹ ਕਹਿੰਦੀ ਵੀ ਮੇਰੇ ਹਸਬੈਂਡ ਦੇ ਉਹਨੇ ਥੱਪੜ ਮਾਰਿਆ ਵੀ ਤੂੰ ਗਲਤੀ ਹੈ ਕੋਈ ਹਨਾ, ਊਂ ਦੱਸ ਦੇ ਵੀ ਤੂੰ ਮਾਰਦਾ ਕਿਉਂ ਹੈਗਾ। ਚਲੋ ਇਦਾਂ ਚੱਲਦਾ ਗਿਆ ਹਨਾ, ਪੂਰੇ ਦੋ ਸਾਲ ਬੀਤ ਗਏ ਨਾ। ਦੋ ਸਾਲਾਂ ਮਗਰੋਂ ਕਹਿੰਦੀ ਵੀ ਮੈਂ ਜਦੋਂ ਵੀ ਪਾਠ ਕਰਦੀ, ਮੈਂ ਇਹੀ ਅਰਦਾਸ ਕਰਦੀ ਵੀ ਵਾਹਿਗੁਰੂ ਜੀ ਹੁਣ ਮੈਂ ਇਹਨੂੰ ਕੜਾ ਪਾਉਣ ਨੂੰ ਨਹੀਂ ਕਹਿੰਦੀ, ਵੀ ਹੁਣ ਤੁਸੀਂ ਹੀ ਪਵਾਇਓ, ਜਦੋਂ ਇਹ ਆਪ ਮੰਗੂਗਾ ਹਨਾ ਵੀ ਮੈਂ ਉਦੋਂ ਇਹ ਕੜਾ ਇਹਨੂੰ ਦੇਵਾਂਗੀ। ਤੇ ਦੋ ਸਾਲਾਂ ਬਾਅਦ ਉਹ ਉਹਨੂੰ ਕਹਿੰਦਾ ਕਹਿੰਦਾ ਵੀ ਤੂੰ ਜਿਹੜਾ ਕੜਾ ਲੈ ਕੇ ਆਈ ਸੀਗੀ ਵੀ ਉਹ ਕਿੱਥੇ ਹੈਗਾ? ਤੇ ਉਹ ਕਹਿੰਦੇ ਵੀ ਬੜਾ ਚਾਅ ਚੜਿਆ ਉਹਨੂੰ। ਉਹ ਕਹਿੰਦੇ ਵੀ ਤੁਸੀਂ ਕੀ ਲੈਣਾ ਹੈ ਨਾ? ਕਹਿੰਦਾ ਵੀ ਨਹੀਂ, ਕਹਿੰਦਾ ਵੀ ਮੈਨੂੰ ਉਹ ਕੜਾ ਦੇ ਦੇ। ਉਹਨੇ ਵਿਚਾਰੀ ਨੇ ਉਹ ਕੜਾ ਲਿਆ ਕੇ ਦੇਤਾ, ਉਹਨੇ ਪਾ ਲਿਆ ਹਨਾ। ਫਿਰ ਛੇ ਮਹੀਨੇ ਹਨਾ ਸੱਤ ਫੇਰ ਲੰਘ ਗਏ, ਛੇ ਸੱਤ ਮਹੀਨਿਆਂ ਮਗਰੋਂ ਫਿਰ ਉਹਨੇ ਅੰਮ੍ਰਿਤ ਛਕ ਲਿਆ ਹਨਾ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਉਹ ਦੋਨੋਂ ਹਨਾ ਸੁਖੀ ਵਸਦੇ ਨੇ, ਦੋ ਬੱਚੇ ਨੇ, ਪਰਿਵਾਰ ਸਾਰਾ ਕੁਝ ਵਧੀਆ, ਕੰਮਕਾਜ ਵਧੀਆ ਚੱਲ ਰਿਹਾ ਹੈਗਾ। ਤੇ ਮੇਰਾ ਕਹਿਣ ਦਾ ਭਾਵ ਹੈ ਹਨਾ ਵੀ ਵਾਹਿਗੁਰੂ ਜਦੋਂ ਆਪਾਂ ਬਾਰ-ਬਾਰ ਬਾਰ-ਬਾਰ ਅਰਦਾਸਾਂ ਕਰਦੇ ਹਾਂ ਤਾਂ ਵਾਹਿਗੁਰੂ ਹਨਾ ਉਸ ਚੀਜ਼ ਨੂੰ ਜ਼ਰੂਰ ਸੁਣਦੇ ਨੇ। ਤੇ ਅਰਦਾਸ ਜ਼ਰੂਰ ਕਰਿਆ ਕਰੋ ਤੇ ਭਰੋਸਾ ਰੱਖਿਆ ਕਰੋ। ਹਾਂ ਦੇਖੋ, ਮੇਰਾ ਇਹ ਸਾਰੀਆਂ ਵੀਡੀਓ ਸੁਣਾਉਣ ਦਾ ਤੁਹਾਨੂੰ ਇਹੀ ਮਕਸਦ ਸੀਗਾ, ਕਿਉਂਕਿ ਅਕਸਰ ਵਿੱਚ ਮਨ ਦੇ ਹੁੰਦਾ ਵੀ ਹੈ ਹਨਾ ਵੀ ਪਤਾ ਨਹੀਂ ਇਸ ਚੀਜ਼ ਨਾਲ ਹੋਊਗਾ ਕਿ ਨਹੀਂ ਹੋਊਗਾ। ਦੇਖੋ, ਵਾਹਿਗੁਰੂ ਅੱਗੇ ਅਰਦਾਸ ਕੀਤੀ ਕਦੇ ਆਲੀ ਨਹੀਂ ਜਾਂਦੀ। ਠੀਕ ਹੈ ਵੀ ਥੋੜਾ ਸਮਾਂ ਲੱਗ ਸਕਦਾ ਹੁੰਦਾ, ਕਿਉਂਕਿ ਆਪਣੇ ਕਰਮਾਂ ਦੀ ਦੋਸ਼ ਹੈਗਾ। ਵਾਹਿਗੁਰੂ ਕਦੇ ਵੀ ਕਿਸੇ ਦਾ ਹਨਾ ਇਹ ਨਹੀਂ ਹੈਗਾ ਵੀ ਕਿਸੇ ਦੀ ਹਨਾ ਮੰਗ ਹੋਵੇ ਤੇ ਪੂਰੀ ਨਾ ਹੋਵੇ। ਤੇ ਭਰੋਸਾ ਰੱਖਣਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਇਸੇ ਤਰੀਕੇ ਨਾਲ ਆਪਾਂ ਤੁਹਾਨੂੰ ਗੁਰੂ ਸਾਹਿਬਾਂ ਦੇ ਨਾਲ ਜੋੜਦੇ ਰਹਾਂਗੇ ਤੇ ਹੋਰ ਜਿਹੜੀਆਂ ਵੀ ਗੱਲਾਂ ਬਾਤਾਂ ਹੋਣਗੀਆਂ ਤੇ ਵੀਡੀਓ ਹੋਣਗੀਆਂ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।